SSP Gurmeet Singh ji ਹੈ, ਅੱਜ ਬਦਮਾਸ਼ਾਂ ਤੇ ਪੁਲਿਸ ਦੇ ਐਨਕਾਊਂਟਰ ਹੋਇਆ। ਸਰ, ਇਹ ਕੀ ਮਾਮਲਾ ਕੀ ਹੈ ਕਿਹੜਾ ਜੇ ਬਦਮਾਸ਼ ਤੇ ਪੁਲਿਸ ਦੇ?
ਇਹ ਜਿਹੜਾ 16 ਤਰੀਕ ਨੂੰ ਜਿਹੜਾ ਪਿੰਡ ਰਾਪੁਰ ਰਸੂਲਪੁਰ ਵਿੱਚ ਜਿਹੜਾ ਗ੍ਰਨੇਡ ਲੋਬਿੰਗ ਹੋਈ ਸੀ, ਉਹਦੇ ਸੰਬੰਧ ਵਿੱਚ ਸਾਡੇ ਵੱਲੋਂ ਉਸ ਕੇਸ ਦੇ ਵਿੱਚ ਜਿਹੜਾ ਹਾਰਦਿਕ ਕੰਬੋਜ ਨੂੰ ਜਮਨਾ ਨਗਰ ਤੋਂ ਹੀ ਗ੍ਰਿਫਤਾਰ ਕੀਤਾ ਸੀਗਾ। ਗ੍ਰਿਫਤਾਰ ਕਰਕੇ ਤੇ ਅਸੀਂ ਉਹਨੂੰ ਜਦੋਂ ਅੱਜ ਸਵੇਰੇ ਮਾਰਨਿੰਗ ਰਿਕਵਰੀ ਲਈ ਲਿਜਾ ਰਹੇ ਸੀਗੇ, ਤੇ ਇੱਥੇ ਰਿਕਵਰੀ ਦੇ ਟਾਈਮ ਇਹਨਾਂ ਜਿਹੜੀ ਇਹ ਹਰਕਤ ਕੀਤੀ ਕਿ ਇਹਦੇ ਜਿੱਥੋਂ ਰਿਕਵਰੀ ਕਰਾ ਸੀ ਉੱਥੇ ਵੈਪਨ ਉੱਥੋਂ ਜਿਹੜਾ ਮਿਲਿਆ, ਉਹ ਇਹਨੇ ਪੁਲਿਸ ਪਾਰਟੀ ਦੇ ਚਲਾਉਣ ਦੀ ਕੋਸ਼ਿਸ਼ ਕੀਤੀ, ਚਲਾ ਹੀ ਦਿੱਤਾ ਸੀਗਾ। ਫਿਰ ਅੱਗੇ ਉਹ ਜਿਹੜਾ ਰਿਟੇਲੀਏਟ ਐਕਸ਼ਨ ਦੇ ਵਿੱਚ ਜਿਹੜਾ ਇਹਦੇ ਲੈਗ ਸ਼ਾਟ ਲੱਗਾ ਤੇ ਹੁਣ ਜਿਹੜਾ ਸਿਵਲ ਹਸਪੀਟਲ ਐਡਮਿਟ ਹੈ। ਇਹਦੇ ਖਿਲਾਫ ਅਸੀਂ ਜਿਹੜਾ FIR ਦਰਜ ਕੀਤੀ ਹੁਣ।
ਸਰ, ਕਿੰਨੀ ਫਾਇਰਿੰਗ ਹੋਈ ਹੈ, ਕਿੰਨੇ?
ਉਹ ਇੱਕ ਰਾਉਂਡ ਚੱਲਿਆ, ਇੱਕ ਇੱਧਰੋਂ ਚੱਲਿਆ।
ਸਰ, ਇੱਥੇ ਕੀ ਕਰਨ ਆਇਆ ਸੀ? ਇਹਦੇ ਨਾਲ ਕੀ ਇਹਨਾਂ ਦਾ ਰਾਬਤਾ ਸੀ?
ਇਹਦਾ ਰਾਬਤਾ ਕੋਈ ਨਹੀਂ ਸੀ। ਇਹਦੇ ਹੈਂਡਲਰ ਜਿਹੜੇ ਉਹ ਬਾਹਰ ਸੀਗੇ।
ਜੀ।
ਉਹ ਜਿਹੜਾ ਭੱਟੀ ਸੀਗਾ, ਜਿਹੜਾ
ਜੀ।
ਸ਼ਹਿਜਾਦ ਭੱਟੀ, ਉਹ ਸੀਗਾ ਇਹਦਾ ਹੈਂਡਲਰ।
ਜੀ। ਸ਼ਹਿਜ਼ਾਦ ਭੱਟੀ ਦਾ ਇਹਦੇ ਨਾਲ ਕਿੱਦਾਂ ਰਾਬਤਾ ਬਣਿਆ? ਹਾਂ ਵੀ ਇਸਨੇ ਪੈਸੇ ਦਿੱਤੇ ਸੀ ਕਿਹੜਾ ਇਸ ਨੂੰ?
ਇੰਸਟਾਗ੍ਰਾਮ ਥਰੂ ਜਿਹੜਾ ਉਹਨਾਂ ਅਟੈਚ ਹੋਇਆ ਸੀਗਾ, ਉਹਦੇ ਵਿੱਚ ਫਿਰ ਉਹਨਾਂ ਨੇ ਲਿਓਰ ਕਰ ਲਿਆ ਤੇ ਉਹਦੇ ਵਿੱਚ ਆ ਕੇ ਇਹਨੇ ਜਿਹੜਾ ਕੰਮ ਕੀਤਾ ਹੈ।
ਜੀ। ਸਰ, ਕਿੰਨੇ ਪੈਸੇ ਦੀ ਡੀਲਿੰਗ ਹੋਈ ਸੀ?
ਕਰੀਬ 25,000 ਰੁਪਇਆ ਉਹਨਾਂ ਨੇ ਇਹਦੇ ਖਾਤੇ 'ਚ ਪਾਇਆ।
ਕਿਹੜੇ ਗ੍ਰਨੇਡ ਸੱਟਿਆ ਤੇ ਹਾਂ ਵੀ ਉਹ ਕੀ ਇੱਥੇ ਗ੍ਰਨੇਡ ਚੱਲਿਆ ਨੇ, ਪਿੰਨ ਟੁੱਟ ਗਈ ਸੀ ਜਾਂ ਕੀ ਸੀ ਇੱਥੇ ਬਸ?
ਗ੍ਰੇਨ ਵੇਖੋ, ਇਹਨੇ ਤੇ ਆਪਣੇ ਵੱਲੋਂ ਥਰੋ ਕੀਤਾ ਸੀ, ਉਹ ਫੋਰਚੂਨੇਟਲੀ ਕਿ ਉਹਦਾ ਜਿਹੜਾ ਪਿੰਨ ਜਿਹੜੀ ਨਿਕਲੀ ਨਹੀਂ ਇਹਨਾਂ ਕੋਲ।
ਜੀ। ਕੋਈ
ਹਾਂ, ਜਾਂ ਇਹ ਘਬਰਾ ਗਿਆ, ਘਬਰਾ ਕੇ ਉਹਦੇ ਕੋਲ ਨਿਕਲੀ ਨਹੀਂ ਪਿੰਨ।
ਇਹ ਕਿਸੇ ਗੈਂਗ ਦੇ ਨਾਲ ਵੀ ਸੰਬੰਧ ਹੈਗਾ?
ਵੇਖੋ, ਇਹ ਹੁਣ ਤੇ ਗੈਂਗਸਟਰ ਕਮ ਜਿਹੜੇ ਟੈਰਰਿਸਟ ਹੁਣ ਸਾਰੇ ਇਕੱਠੇ ਹੀ ਹੋਏ ਪਏ ਆ।
ਜੀ।
ਇਸ ਕਰਕੇ ਜਿਹੜਾ ਵੇਖਿਆ ਜਾਵੇ ਬਾਈ ਪ੍ਰੋਫੈਸ਼ਨ ਇਹ YouTuber ਹੈ, ਗੈਂਗਸਟਰ ਤੇ ਟੈਰਰਿਸਟਾਂ ਇਹਦੇ ਲਿੰਕ ਹੈ।
ਜੀ। ਕਿਹੜੇ ਪਾਕਿਸਤਾਨ ਨਾਲ ਇਹਦਾ ਕਿੱਦਾਂ ਰਾਬਤਾ ਬਣਿਆ? ਪਾਕਿਸਤਾਨ ਤੋਂ ਉਹਨੇ ਜੋ ਵੀਡੀਓ ਕਦੋਂ ਕਾਂਡ ਹੋਣ ਤੋਂ ਬਾਅਦ ਉਹ ਵੀਡੀਓ ਵੀ ਇੱਕ ਵਾਇਰਲ ਕਰ।
ਦੇਖੋ, ਜਦੋਂ ਇਹ ਭੱਟੀ ਦੇ ਨਾਲ ਇਨ ਟੱਚ ਹੋ ਗਿਆ, ਫਿਰ ਉਹ ਇਹਨੂੰ ਫੋਨ ਤੇ ਵਗੈਰਾ ਸਾਰਾ ਉਹਨੂੰ ਇਹਨਾਂ ਗੱਲਬਾਤ ਕਰਨ ਲੱਗੇ। ਇੱਕ ਜਿਹੜਾ ਜੀਸ਼ਨ ਜੱਸੀ ਜਿਹੜਾ ਇੱਥੇ ਦਾ ਅਖਤਰ ਨਕੋਦਰ ਸ਼ੰਕਰ ਦਾ ਵਾ, ਉਹ ਵੀ ਇਹਨਾਂ ਨਾਲ ਅਟੈਚ ਹੋ ਗਿਆ ਸੀਗਾ।
ਜੀ। ਜੀ।
ਹੁਣ ਇਹਦੇ ਵਿੱਚ ਅਖਤਰ ਦਾ ਵੀ ਰੋਲ ਆ ਰਿਹਾ, ਉਧਰ ਭੱਟੀ ਦਾ ਆ ਰਿਹਾ। ਹੁਣ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਜਿਹੜੇ ਜਿਹੜੇ ਵੀ ਲਿੰਕ ਹੋਏ ਨਾ, ਉਸ ਹਿਸਾਬ ਨਾਲ ਫਿਰ ਅਸੀਂ ਨਹੀਂ ਤਫਤੀਸ਼ ਕਰਾਂਗੇ।
ਮੌਕੇ ਤੇ ਕਿੰਨੇ ਜਾਣੇ ਸੀ ਕਦੋਂ ਗ੍ਰਨੇਡ ਸੱਟਿਆ ਇੱਥੇ?
ਇੱਥੇ ਦੋ ਜਾਣੇ ਸੀਗੇ।
ਜੀ। ਇੱਕ ਨੂੰ ਕਿੰਨੇ ਜਾਣੇ ਰਾਉਂਡ ਅਪ ਕੀਤੇ ਪਹਿਲਾਂ?
ਹਾਂ, ਹੁਣ ਆਪਾਂ ਇੱਕ ਹੀ ਰਾਉਂਡ ਅਪ ਕੀਤਾ ਵਾ।
ਕਿਹੜੀ ਜਗ੍ਹਾ ਤੋਂ ਲੈ ਕੇ ਆਏ, ਕੀ ਨਾਮ ਹੈ ਇਹਦਾ?
ਇਹ ਆਪਾਂ ਜਮਨਾ ਨਗਰ ਤੋਂ ਲੈ ਕੇ ਆਏ, ਇਹਦਾ ਨਾਮ ਹਾਰਦਿਕ ਕੰਬੋਜ ਹੈ ਜੀ।
ਇਹ ਤੇ ਕਿੰਨੇ ਪੈਸੇ ਦੀ ਡੀਲਿੰਗ ਹੋਈ ਸੀ ਇਸਦੀ?
ਕਰੀਬ 25,000 ਦੀ ਹੋਈ ਸੀ ਇਹਨਾਂ ਦੀ।
ਅਕਾਊਂਟ ਦੇ ਵਿੱਚ ਹੋਈ
ਹਾਂ, ਅਕਾਊਂਟ 'ਚ ਟ੍ਰਾਂਸਫਰ ਹੋਏ, ਉਹਨੇ ਪਾਏ ਸੀਗੇ ਬਾਹਰ ਭੱਟੀ ਨੇ।
ਜੀ। ਇਹ ਕਿੱਦਾਂ ਲਗਾਤਾਰ ਉਹ ਵੀਡੀਓ ਪਹਿਲੇ ਕਾਂਡ ਕਰਨ ਤੋਂ ਬਾਅਦ ਫਿਰ ਵੀਡੀਓ ਵੀ ਪਾਉਂਦਾ ਹੈ, ਲੋਕ ਪੰਜਾਬ ਦੇ ਵਿੱਚ ਕਿਹੜੀ ਦਹਿਸ਼ਤ ਕਿਹੜੀ?
ਬੇਸਿਕਲੀ ਉਹਨਾਂ ਨੇ ਜਿਹੜਾ ਇਹਦੇ ਨਾਲ ਸੀਗਾ, ਇਹਦੇ ਨਾਲ ਇਹ ਇੱਕ ਡਿਜੀਟਲ ਐਕਸਟੋਰਸ਼ਨ ਦਾ ਕੇਸ ਸੀਗਾ ਜਿਹੜਾ ਉਹ ਆਪਾਂ ਥੋੜ੍ਹਾ ਤੁਹਾਨੂੰ ਆਫ the record ਗੱਲ ਕਰ ਦਾਂਗੇ, ਉਹਦੇ ਵਿੱਚ ਲੈਂਥੀ ਹੋ ਜਾਣਾ।
ਜੀ। ਜੀ।
ਇਹਨਾਂ ਦਾ ਡਿਜੀਟਲ ਇੱਕ ਦੂਜੇ ਨਾਲ ਇੰਟੀਮੀਡੇਸ਼ਨ ਦਾ ਹੀ, ਲੇਕਿਨ ਉਹਨੇ ਜਿਹੜਾ ਐਕਟ ਕੀਤਾ ਉਹ ਐਕਟ ਆਫ ਟੈਰਰ ਐਕਟ ਹੈ ਉਹ।
ਜੀ।
ਇਹਦੇ ਵਿੱਚ ਜਿਹੜਾ ਆਪਾਂ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਇਹਦੇ ਵਿੱਚ ਆਪਾਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਤੇ ਬਾਕੀ ਵੀ ਕਿਹੜੇ ਆ ਦੋ ਤੁਸੀਂ ਕਿਹਾ ਦੋ ਜਣੇ ਬਾਕੀ?
ਵੇਖੋ, ਅੱਗੇ ਤੱਕ ਤਫਤੀਸ਼ ਚੱਲ ਰਹੀ ਹੈ, ਉਹਨਾਂ ਬਾਰੇ ਕੋਈ ਅਜੇ ਤੱਕ ਕਲੀਅਰ ਕੱਟ ਸਬੂਤ ਨਹੀਂ ਆਏ, ਉਹ ਆਪਾਂ ਵੇਖ ਕੇ ਤੇ ਫਿਰ ਉਹ ਜਿੱਦਾਂ ਵੀ ਹੋਇਆ ਉਹਦੇ ਵਿੱਚ ਆਪਾਂ ਉਹਨਾਂ ਦੇ।
ਤੇ ਗੋਲੀ ਇੱਕ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ?
ਪਹਿਲੇ ਕੋਈ ਮਾਮਲਾ ਨਹੀਂ ਦਰਜ, ਧਿਆਨ 'ਚ ਨਹੀਂ ਆਇਆ ਤੱਕ।
ਜੀ।
ਹਾਂ, ਉਹ ਵੈਰੀਫਾਈ ਕਰਾਂਗੇ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ SSP ਸਾਹਿਬ ਦੇ ਨਾਲ। ਤੁਹਾਨੂੰ ਦਿਖਾ ਦਈਏ ਇੱਕ ਵਾਰ ਫੇਰ ਕਿਸ ਜਗ੍ਹਾ ਤੇ ਇਨਕਾਊਂਟਰ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਨੂੰ ਜਮਨਾ ਨਗਰ ਤੋਂ ਗ੍ਰਿਫਤਾਰ ਕੀਤਾ ਗਿਆ ਵਾ ਤੇ ਇੱਥੇ ਕਦੋਂ ਬਰਾਮਦੀ ਕਰਨ ਲਈ, ਪਿਸਟਲ ਕਿਹੜੀ ਹੈ ਬਰਾਮਦੀ ਕਰਨ ਲਈ ਇੱਥੇ ਪਹੁੰਚੇ ਆ ਤੇ ਉੱਥੇ ਉਸ ਦੇ ਉੱਤੇ, ਉਸ ਬਦਮਾਸ਼ ਵੱਲੋਂ ਉਸ ਪੁਲਿਸ ਦੇ ਉੱਤੇ ਕਿਹੜੀ ਹਮਲਾ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਜਵਾਬ ਪੁਲਿਸ ਵੱਲੋਂ ਵੀ ਉਸ ਦੇ ਫਾਇਰਿੰਗ ਕੀਤੀ ਜਾਂਦੀ ਹੈ ਤੇ ਉਸ ਦੇ ਲੱਤ ਦੇ ਉੱਤੇ ਕਿਹੜੀ ਹੈ ਗੋਲੀ ਵੱਜਦੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਦੱਸਿਆ ਜਾ ਰਿਹਾ ਦੋ ਜਾਣੇ ਸੀ ਕਿਹੜੇ ਗ੍ਰਨੇਡ ਸੱਟਿਆ, ਇੱਕ ਨੂੰ ਜਮਨਾ ਨਗਰ ਤੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਬਾਕੀ ਦੀ ਭਾਲ ਕਿਹੜੀ ਹੈ ਜਾਰੀ ਹੈ। ਉਹਨਾਂ ਦਾ ਕਹਿਣਾ ਜੋ ਪੰਜਾਬ ਦੇ ਵਿੱਚ ਲਗਾਤਾਰ ਦਹਿਸ਼ਤ ਕਿਹੜੀ ਪੈ ਰਹੀ ਹੈ, ਉਸ ਨੂੰ ਇਹ ਠੱਲ ਪਾਉਣ ਲਈ ਲਗਾਤਾਰ ਕਿਹੜੀ ਹੈ ਪੁਲਿਸ ਵੱਲੋਂ ਲਗਾਤਾਰ ਇਹ ਕਿਹੜੀਆਂ ਐਨਕਾਊਂਟਰ ਵੀ ਕੀਤੇ ਜਾ ਰਹੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।